Online ਦੜਾ ਸੱਟਾ ਚਲਾਉਂਦਾ ਸੀਗਾ। ਉਹ ਫੋਨ ਦੇ ਜ਼ਰੀਏ ਦੜਾ ਸੱਟਾ ਲਗਾਉਂਦਾ ਸੀਗਾ। ਜਿਹੜੀ ਅਮਾਉਂਟ ਜਮ੍ਹਾਂ ਸੀ ਗੂਗਲ ਪੇ ਰਾਹੀਂ, ਜਿਹੜੀ ਵੱਖ-ਵੱਖ ਭੋਲੇ ਭਾਲੇ ਲੋਕਾਂ ਕੋਲੋਂ ਉਹਨੇ ਉਹਦੇ 'ਚ ਪਵਾਈ ਹੋਈ ਸੀ। ਕੋਈ ਲਾਟਰੀ ਪਾਉਂਦਾ ਹੈ ਜਾਂ ਕੋਈ ਹੋਰ ਕਿਸੇ ਤਰੀਕੇ ਨਾਲ, ਇਹ ਅਜਿਹੇ ਲੋਕਾਂ ਨਾਲ ਇਹ ਸੰਪਰਕ ਬਣਾ ਕੇ ਰੱਖਦੇ ਸੀਗੇ ਤੇ ਉਹਨਾਂ ਦੀ ਨਾਦਾਨੀ ਦਾ ਫਾਇਦਾ ਲੈ ਕੇ, ਉਹਨਾਂ ਨੂੰ ਝਾਂਸਾ ਦੇ ਕੇ ਵੀ ਜੇ ਤੁਸੀਂ ਇਹ ਨੰਬਰ ਲਗਾਓਗੇ ਤਾਂ ਪੈਸੇ ਨਿਕਲ ਆਣਗੇ।
ਸੰਗਰੂਰ ਪੁਲਿਸ ਦੇ ਵੱਲੋਂ ਜੋ ਮਾੜੇ ਅਨਸਰ ਆ ਉਹਨਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਮੱਦੇਨਜ਼ਰ ਅੱਜ ਸੰਗਰੂਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਡੀਐਸਪੀ ਸਾਹਿਬ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਅੱਜ ਜਿਹੜੇ ਦੋ ਮੁਲਜ਼ਮ ਫੜੇ ਗਏ ਨੇ, ਕੀ ਉਹਨਾਂ ਦੇ ਕਿੰਨਾ ਕੁ ਸੱਟਾ ਖੇਡਦੇ ਸੀਗੇ, ਕਿਵੇਂ ਸੱਟਾ ਖਿਡਾਉਂਦੇ?
ਸੀਨੀਅਰ ਕਪਤਾਨ ਪੁਲਿਸ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਾਹਲ ਆਈਪੀਐਸ ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਸਪੈਸ਼ਲ ਆਪਰੇਸ਼ਨ ਚੱਲ ਰਹੇ ਨੇ। ਇਹਦੇ ਚੱਲਦੇ ਇੱਕ ਜਿਹੜੀ ਆਪਣੀ ਸਮਾਜਿਕ ਕੁਰੀਤੀ ਹੈ ਗੈਂਬਲਿੰਗ ਦੀ, ਉਹਦੇ ਤੇ ਅਸੀਂ ਸ਼ਿਕੰਜਾ ਕੱਸਿਆ ਹੋਇਆ ਤੇ ਇਹਦੇ 'ਚ ਪਿਛਲੇ ਕੁਝ ਦਿਨਾਂ 'ਚ ਅਸੀਂ 4-5 ਮੁਕੱਦਮੇ ਦਰਜ ਕੀਤੇ ਨੇ ਤੇ ਭਾਰੀ ਰਿਕਵਰੀ ਕੀਤੀ ਹੈ। ਕੱਲ੍ਹ ਇੱਕ ਮੁਕੱਦਮਾ ਦਰਜ ਕੀਤਾ, ਉਹ Online ਦੜਾ ਸੱਟਾ ਚਲਾਉਂਦਾ ਸੀਗਾ ਤੇ ਪਹਿਲਾਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ, ਉਹਦੇ ਨਾਲ ਅੱਗੇ ਦੂਜਾ ਦੋਸ਼ੀ ਨਾਲ ਨਾਮਜ਼ਦ ਕੀਤਾ। ਉਹ ਫੋਨ ਦੇ ਜ਼ਰੀਏ ਦੜਾ ਸੱਟਾ ਲਗਾਉਂਦਾ ਸੀਗਾ। ਅਸੀਂ ਫੋਨ ਦੇ ਉਹਦੇ ਚੋਂ ਐਵੀਡੈਂਸ ਕਰਕੇ ਤੇ ਉਹਦੇ 'ਚ ਅਸੀਂ ਹੁਣ ਹੋਰ ਜੁਰਮ ਦਾ ਵਾਧਾ ਵੀ ਕਰ ਰਹੇ ਹਾਂ। ਤਾਂ ਉਹਦੇ 'ਚ ਜਿਹੜੀ ਅਮਾਉਂਟ ਜਮ੍ਹਾਂ ਸੀ ਗੂਗਲ ਪੇ ਰਾਹੀਂ, ਜਿਹੜੀ ਵੱਖ-ਵੱਖ ਭੋਲੇ ਭਾਲੇ ਲੋਕਾਂ ਕੋਲੋਂ ਉਹਨੇ ਉਹਦੇ 'ਚ ਪਵਾਈ ਹੋਈ ਸੀ, ਉਹਦੀ 85, ਮੈਂ ਕਿਹਾ 87,000 ਦੇ ਕਰੀਬ ਅਮਾਉਂਟ ਹੈ ਜਿਹੜੀ, ਉਹ ਵੀ ਅਸੀਂ ਜ਼ਬਤ ਕਰਵਾ ਰਹੇ ਹਾਂ। ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ 'ਚ ਕਾਰਵਾਈ ਕਰਾਂਗੇ।
ਸਰ, ਕਿਸ ਤਰ੍ਹਾਂ ਇਹਨਾਂ ਦੇ ਜਿਹੜੇ ਲੋਕ ਸੀ, ਜਿਹੜੇ ਸੱਟਾ ਖੇਡਦੇ ਸੀ, ਉਹ ਕਿਵੇਂ ਟੱਚ 'ਚ ਆਉਂਦੇ ਸੀਗੇ ਜੀ?
ਜਿਸ ਤਰ੍ਹਾਂ ਕਈ ਗਰੀਬ ਲੋਕਾਂ ਨੂੰ ਇਸ ਚੀਜ਼ ਦੀ ਲਤ ਹੁੰਦੀ ਹੈ ਕਿ ਉਹ ਕੋਈ ਲਾਟਰੀ ਪਾਉਂਦਾ ਹੈ ਜਾਂ ਕੋਈ ਹੋਰ ਕਿਸੇ ਤਰੀਕੇ ਨਾਲ, ਇਹ ਅਜਿਹੇ ਲੋਕਾਂ ਨਾਲ ਇਹ ਸੰਪਰਕ ਬਣਾ ਕੇ ਰੱਖਦੇ ਸੀਗੇ ਤੇ ਉਹਨਾਂ ਦੀ ਨਾਦਾਨੀ ਦਾ ਫਾਇਦਾ ਲੈ ਕੇ, ਉਹਨਾਂ ਨੂੰ ਝਾਂਸਾ ਦੇ ਕੇ ਵੀ ਜੇ ਤੁਸੀਂ ਇਹ ਨੰਬਰ ਲਗਾਓਗੇ ਤਾਂ ਪੈਸੇ ਨਿਕਲ ਆਣਗੇ। ਆਪਣਾ ਆਪਣਾ ਲੱਕੀ ਨੰਬਰ ਅਜਮਾਇਸ਼ ਕਰਨ ਵਾਸਤੇ ਲੋਕ ਇਹਨਾਂ ਨੂੰ ਅਪਰੋਚ ਕਰਦੇ ਸੀਗੇ ਤੇ ਉਹਨਾਂ ਨੂੰ ਇਹ ਫਰਜ਼ੀ ਨੰਬਰ ਜਾਰੀ ਕਰਕੇ ਤੇ ਉਹਨਾਂ ਨੂੰ ਝਾਂਸੇ 'ਚ ਲੈ ਕੇ ਉਹਨਾਂ ਕੋਲ ਕਾਫੀ ਪੈਸੇ ਪਵਾ ਲੈਂਦੇ ਸੀਗੇ ਤੇ ਉਹਨਾਂ ਦਾ ਉਹਦੇ ਇਵਜ਼ 'ਚ ਉਹਨਾਂ ਨੂੰ ਮਿਲਦਾ ਕੁਝ ਨਹੀਂ ਸੀਗਾ।
ਸਰ, ਕੀ ਇਹ ਪਹਿਲਾਂ ਵੀ ਇਹ ਤੇ ਕੋਈ ਪਰਚਾ ਦਰਜ ਹੈ ਕਿ ਫਸਟ ਟਾਈਮ ਹੀ ਹੋਇਆ ਇਹਦਾ?
ਹਾਂਜੀ, ਇਹਦਾ ਅਸੀਂ ਰਿਕਾਰਡ ਕੱਢਿਆ, ਇਹਦੇ ਤਿੰਨ ਚਾਰ ਪਹਿਲਾਂ ਵੀ ਗੈਂਬਲਿੰਗ ਐਕਟ ਦੇ ਪਰਚੇ ਦਰਜ ਨੇ।
ਉਹਨਾਂ ਦਾ ਰਿਕਾਰਡ ਨਾਲ ਲਾ ਕੇ ਅਸੀਂ ਇਹਦੇ ਤੇ ਹੋਰ ਜੁਰਮ ਦਾ ਵਾਧਾ ਵੀ ਕਰਾਂਗੇ। ਇਹ ਇੱਕ ਤਰੀਕੇ ਨਾਲ ਆਰਗੇਨਾਈਜ਼ ਕ੍ਰਾਈਮ ਹੈ ਤੇ ਹੋਰ ਸ਼ਹਿਰਾਂ 'ਚ ਵੀ ਇਹਦੇ ਲਿੰਕ ਹੋਣ ਦੀ ਸੰਭਾਵਨਾ, ਅਸੀਂ ਉਹ ਵੀ ਟਰੇਸ ਕਰਾਂਗੇ।
ਕਿੰਨੇ ਕੁ ਬੰਦਿਆਂ ਦਾ ਇਹਨਾਂ ਦਾ ਗਰੁੱਪ, ਜੇ ਆਪਾਂ ਗੱਲ ਕਰੀਏ ਕਿ ਇੰਨੇ ਬੰਦਿਆਂ ਦਾ ਗਰੁੱਪ ਹੈ ਕਿ ਜਿਹੜਾ ਇਹ ਕੰਮ ਕਰ ਰਿਹਾ ਹੈ?
ਫਿਲਹਾਲ ਤਾਂ ਦੋ ਵਿਅਕਤੀ ਇਹਦੇ 'ਚ ਸਾਨੂੰ ਆਏ ਨੇ। ਹੁਣ ਇਹਨਾਂ ਦੇ ਜਿਹੜੇ CDR ਤੇ ਜਿਹੜੀ ਫੋਨ ਜਿਹੜੇ ਲੈਬ 'ਚ ਭੇਜਾਂਗੇ ਐਨਾਲਿਸਿਸ ਵਾਸਤੇ, ਜੇ ਕੋਈ ਹੋਰ ਇਹਦੇ 'ਚ ਸ਼ਾਮਲ ਹੋਏਗਾ ਤਾਂ ਉਹਦੇ ਬਾਰੇ ਵੀ ਜਾਣਕਾਰੀ ਸਾਂਝੀ ਕਰਾਂਗੇ।
ਇਹ ਸਨ ਸਾਡੇ ਨਾਲ ਡੀਐਸਪੀ ਸੁਖਦੇਵ ਸਿੰਘ, ਜਿਨ੍ਹਾਂ ਨੇ ਆਖਿਆ ਹੈ ਕਿ ਜਿਹੜੇ ਮਾੜੇ ਅਨਸਰ ਹਨ, ਜਿਹੜੇ ਕੋਈ ਵੀ ਮਾੜਾ ਅਨਸਰ ਹੈ, ਕਿਸੇ ਵੀ ਸਮਾਜ ਦੇ ਖਿਲਾਫ ਜੋ ਕਾਰਵਾਈ ਕਰਦਾ, ਉਸ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ ਸੰਗਰੂਰ ਪੁਲਿਸ ਹਮੇਸ਼ਾ ਹੀ ਐਕਟਿਵ ਹੈ। ਨਾਲ ਹੀ ਇਹਨਾਂ ਨੇ ਦੱਸਿਆ ਹੈ ਕਿ ਜਿਹੜੇ ਮਾੜੇ ਅਨਸਰ ਹਨ, ਉਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜਾਂ ਤਾਂ ਆਪਣਾ ਇਹ ਕੰਮ ਛੱਡ ਦਿਓ ਜਾਂ ਫਿਰ ਤੁਸੀਂ ਸੰਗਰੂਰ ਛੱਡ ਜਾਵੋ, ਨਹੀਂ ਤਾਂ ਤੁਹਾਡੇ ਤੇ ਜਿਹੜਾ ਪੁਲਿਸ ਦਾ ਸ਼ਿਕੰਜਾ ਕੱਸਿਆ ਰਹੇਗਾ। ਸੰਗਰੂਰ ਤੋਂ ਰਵੀ ਸ਼ਰਮਾ, Great Punjab TV.